ਤਾਂ ਮੇਰਾ ਨਾਮ ਹੈ Hardeep Singh ਤੇ ਅੱਜ ਤੋਂ 9 ਸਾਲ ਪਹਿਲਾਂ ਮੈਂ ਆਪਣਾ weight loss ਕੀਤਾ ਸੀ। 9 ਸਾਲ ਪਹਿਲੇ ਮਤਲਬ ਇਹ ਕਿ ਜਿਹੜੀ ਮੇਰੀ ਉਮਰ ਸੀ ਉਦੋਂ ਜ਼ਿਆਦਾ ਲੱਗਦੀ ਸੀ, ਹੁਣ ਘੱਟ ਲੱਗਦੀ ਹੈ। ਤੇ ਅਗਲੇ 9 ਸਾਲਾਂ ਦੇ ਵਿੱਚ ਇੱਕ ਬਹੁਤ ਵੱਡਾ ਜਾਦੂ ਵੀ ਹੋਣ ਵਾਲਾ ਹੈ, ਤੁਸੀਂ ਸਾਰੇ ਦੇਖ ਕੇ ਹੈਰਾਨ ਹੋ ਜਾਓਗੇ। ਸੇਮ ਚੀਜ਼ ਤੁਹਾਡੇ ਨਾਲ ਵੀ ਹੋਣ ਵਾਲੀ ਹੈ, ਠੀਕ ਹੈ। ਤਾਂ ਇਹ ਜਦੋਂ ਸੇਮ ਚੀਜ਼ ਤੁਹਾਡੇ ਨਾਲ ਹੋਏਗੀ ਤਾਂ ਜੇ ਤੁਸੀਂ 90 ਦਿਨ, 90 ਡੇਜ਼ ਦਾ ਜਿਹੜਾ ਟਾਰਗੇਟ ਆ ਉਹ ਤੁਹਾਡੇ ਕੋਲ ਹੋਣਾ ਚਾਹੀਦਾ। 90 ਦਿਨਾਂ ਦੇ ਵਿੱਚ ਤੁਸੀਂ ਕੀ ਕਰਨਾ ਹੈ, ਆਪਣੀ ਫਿਟਨੈਸ ਜਰਨੀ ਨੂੰ ਕਿੱਥੇ ਲੈ ਕੇ ਜਾਣਾ, ਜੋ ਤੁਹਾਡੇ ਛੋਟੇ ਛੋਟੇ ਗੋਲ ਹੋਣਗੇ, ਜਦੋਂ ਤੁਹਾਡੇ ਕੋਲ ਉਹ ਹੋਣਗੇ ਫਿਰ ਹੀ ਤੁਸੀਂ ਉਹਨਾਂ ਨੂੰ ਜਦੋਂ ਅਚੀਵ ਕਰੋਗੇ, ਉਸ ਤੋਂ ਬਾਅਦ ਹੀ ਤੁਸੀਂ ਆਪਣੀ ਲਾਈਫ ਦੇ ਵਿੱਚ, ਆਪਣੀ ਫਿਟਨੈਸ ਜਰਨੀ ਦੇ ਵਿੱਚ ਸਕਸੈਸਫੁਲ ਹੋ ਸਕਦੇ ਹੋ, ਠੀਕ ਹੈ ਨਾ। ਤਾਂ ਸੇਮ ਚੀਜ਼ ਜਿਹੜੀ ਹੈਗੀ ਹੈ ਤੁਹਾਡੇ ਨਾਲ ਵੀ ਹੋ ਸਕਦੀ ਹੈ, ਬਟ ਇਹ ਕਿ 90 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਇੱਕ ਚੀਜ਼ ਦਾ ਜ਼ਰੂਰ ਪਤਾ ਲੱਗ ਜਾਏਗਾ ਕਿ ਜਿਹੜੀ ਆਪਣੀ ਬਾਡੀ ਹੈ, ਬਾਡੀ ਹੀ ਸਭ ਤੋਂ ਵੱਡਾ ਡਾਕਟਰ ਹੈ। ਉਸਨੂੰ ਕੋਈ ਹੋਰ ਮੈਡੀਸਿਨ ਦੀ, ਕੋਈ ਹੋਰ ਚੀਜ਼ ਦੀ ਲੋੜ ਨਹੀਂ ਹੈ, ਠੀਕ ਹੈ। ਸੋ ਜਿੰਨਾ ਤੁਸੀਂ ਇਸ ਨੂੰ ਮੈਡੀਸਿਨ ਤੇ ਲੈ ਕੇ ਜਾਓਗੇ, ਉਨਾ ਹੀ ਕੀ ਹੈ ਇਹ ਹੋਰ ਮੈਡੀਸਿਨ ਤੇ ਜ਼ਿਆਦਾ ਲੱਗ ਜਾਏਗੀ, ਠੀਕ। ਬਟ ਜੇ ਤੁਸੀਂ ਇਸ ਨੂੰ ਇਸ ਦੀ ਮਤਲਬ ਜੇ ਇਸ ਦੀ ਸਾਰੀ ਸਮਝ ਗਏ ਹਨਾ, ਇਸ ਦੀ ਸਾਇੰਸ ਸਮਝ ਗਏ ਬਾਡੀ ਦੀ, ਤਾਂ ਇਸ ਤੋਂ ਵੱਡਾ ਕੋਈ ਡਾਕਟਰ ਨਹੀਂ ਹੈ। ਤੇ ਆਪਣੇ ਅੰਦਰ ਹੀ ਇੱਕ ਰੱਬ ਵਸਦਾ, ਤਾਂ ਉਸਦੀ ਡੇਲੀ ਆਪਾਂ ਨੇ ਪੂਜਾ ਕਰਨੀ ਹੈ। ਉਸ ਜਿਵੇਂ ਆਪਾਂ ਕਹਿੰਦੇ ਨੇ ਕਿ ਪੈਟਰੋਲ ਵਾਲੀ ਗੱਡੀ ਦੇ ਵਿੱਚ ਡੀਜ਼ਲ ਨਹੀਂ ਪਾ ਸਕਦੇ, ਡੀਜ਼ਲ ਵਾਲੀ ਗੱਡੀ ਦੇ ਵਿੱਚ ਪੈਟਰੋਲ ਨਹੀਂ ਪਾ ਸਕਦੇ, ਤਾਂ ਇਸ ਨੂੰ ਜਿੰਨਾ ਤੁਸੀਂ ਸੋਚ ਸਮਝ ਕੇ ਯੂਜ਼ ਕਰੋਗੇ ਓਨਾ ਹੀ ਤੁਹਾਡੇ ਲਈ ਬੈਨੀਫੀਸ਼ੀਅਲ ਹੈ, ਠੀਕ ਹੈ। ਸੋ ਇਹਨਾਂ 90 ਦਿਨਾਂ ਦੇ ਵਿੱਚ ਤੁਹਾਨੂੰ ਇੱਕ ਚੀਜ਼ ਹੋਰ ਸਮਝ ਆਏਗੀ ਕਿ ਕੀ ਖਾਣਾ ਹੈ, ਕੀ ਪੀਣਾ ਹੈ, ਕੀ ਚਾਹੀਦਾ ਤੁਹਾਡੀ ਬਾਡੀ ਨੂੰ, ਇਹ ਹਰ ਇੱਕ ਚੀਜ਼ ਤੁਹਾਨੂੰ ਪਤਾ ਚੱਲ ਜਾਏਗੀ ਤੇ ਤੁਸੀਂ ਆਪਣੇ ਆਪ ਦੇ ਵਿੱਚ ਇੱਕ ਕੋਚ ਬਣ ਜਾਓਗੇ। ਜਦੋਂ ਤੁਸੀਂ ਹਰ ਇੱਕ ਚੀਜ਼ ਨੋਟ ਕਰੋਗੇ, ਨੋਟ ਕਰਕੇ ਜਦੋਂ ਤੁਸੀਂ ਇੰਪਲੀਮੈਂਟ ਕਰਨਾ ਸਟਾਰਟ ਕਰ ਦੋਗੇ ਨਾ, ਤਾਂ ਤੁਸੀਂ ਇੱਕ ਕੋਚ ਬਣ ਜਾਓਗੇ। ਫਿਰ ਤੁਹਾਨੂੰ ਤੁਹਾਡਾ weight ਕੋਈ ਵਧਾ ਨਹੀਂ ਸਕਦਾ, ਤੁਹਾਨੂੰ ਕੋਈ ਰੋਕਣ ਵਾਲਾ ਨਹੀਂ ਹੋਣਾ, ਠੀਕ ਹੈ। ਇਸ ਬਾਡੀ ਨੂੰ ਸਿਰਫ ਕੁਝ ਚੀਜ਼ਾਂ ਚਾਹੀਦੀਆਂ ਨੇ। ਸਭ ਤੋਂ ਪਹਿਲੇ ਨੰਬਰ ਤੇ ਚੰਗਾ ਖਾਣਾ ਚਾਹੀਦਾ, ਫਿਰ ਇਸ ਤੋਂ ਬਾਅਦ ਆਸ-ਪਾਸ ਜਿਹੜੇ ਲੋਕ ਹੈਗੇ ਨੇ ਇਸ ਨੂੰ ਚੰਗੇ ਲੋਕ ਚਾਹੀਦੇ ਨੇ, ਇੱਕ ਚੰਗਾ ਗੁਰੂ ਚਾਹੀਦਾ, ਇੱਕ ਚੰਗੀ ਨੀਂਦ ਚਾਹੀਦੀ ਹੈ, ਠੀਕ ਹੈ। ਤੇ ਸਭ ਤੋਂ ਇੰਪੋਰਟੈਂਟ ਚੀਜ਼ ਚੰਗਾ ਮਾਈਂਡਸੈਟ ਚਾਹੀਦਾ। ਅਗਰ ਤੁਸੀਂ 100% ਫਿਟ ਰਹਿਣਾ ਹੈ ਤਾਂ ਉਸ ਦੇ ਵਿੱਚ 20% ਰੋਲ ਕਿਸ ਚੀਜ਼ ਦਾ ਹੁੰਦਾ ਹੈ? ਐਕਸਰਸਾਈਜ਼ ਦਾ, ਜੋ ਆਪਾਂ ਮਾਰਨਿੰਗ ਕਲੱਬ ਦੇ ਵਿੱਚ ਕਰਵਾਉਂਦੇ ਹਾਂ। Then ਉਸ ਤੋਂ ਬਾਅਦ 80% ਰੋਲ ਤੁਹਾਡੇ ਖਾਣ ਪੀਣ ਦਾ ਹੁੰਦਾ, ਠੀਕ ਹੈ। ਤੇ ਜਿਹੜਾ ਖਾਣਾ ਪੀਣਾ ਹੈ ਉਸ ਦੇ ਵਿੱਚੋਂ 20% ਰੋਲ ਤੁਹਾਡੇ ਨਿਊਟ੍ਰੀਸ਼ਨ ਦਾ, 80% ਰੋਲ ਅੱਗੇ ਤੁਹਾਡੇ ਮਾਈਂਡਸੈਟ ਦਾ, ਠੀਕ ਹੈ। ਮਾਈਂਡਸੈਟ, ਸਵੇਰੇ ਉੱਠਣਾ ਜਾਂ ਨਹੀਂ ਉੱਠਣਾ। ਜੇ ਤੁਸੀਂ ਮਤਲਬ ਤੁਸੀਂ ਜਿੰਨੇ ਵੀ ਪਰਸਨ ਇੱਥੇ ਲੋਕ ਹੈਗੇ ਨੇ, ਹਜੇ ਕਈ ਪਰਸਨ ਜਿਹੜੇ ਆਏ ਨਹੀਂ ਹੈਗੇ, ਠੀਕ ਹੈ, ਸਮਝ ਲਓ ਕਿ ਮਾਈਂਡਸੈਟ ਅਜੇ ਕਲੀਅਰ ਨਹੀਂ ਹੈ।
ਠੀਕ ਹੈ ਨਾ? ਸਵੇਰੇ ਜਲਦੀ ਉੱਠਣਾ ਜ਼ਰੂਰੀ ਹੁੰਦਾ ਜਾਂ ਨਹੀਂ ਹੁੰਦਾ? ਚੰਗੀ ਆਦਤ ਹੈ ਜਾਂ ਮਾੜੀ ਆਦਤ ਹੈ? I think ਚੰਗੀ ਆਦਤ ਹੈ। ਸਵੇਰੇ ਉੱਠ ਕੇ ਅਗਰ ਆਪਾਂ ਐਕਸਰਸਾਈਜ਼ ਕਰਦੇ ਹਾਂ, ਚੰਗੀ ਆਦਤ ਹੈ ਜਾਂ ਮਾੜੀ ਆਦਤ ਹੈ? I think ਇਹ ਵੀ ਚੰਗੀ ਆਦਤ ਹੈ। ਸਵੇਰੇ ਉੱਠ ਕੇ ਅਗਰ ਆਪਾਂ ਰੱਬ ਦਾ ਨਾਮ ਲੈਂਦੇ ਹਾਂ, ਚੰਗੀ ਆਦਤ ਹੈ। ਸਵੇਰੇ ਉੱਠ ਕੇ ਜੇ ਆਪਾਂ ਨੋਟਸ ਬਣਾਉਂਦੇ ਹਾਂ, ਕਿਉਂਕਿ ਜਿਵੇਂ ਆਪਾਂ ਬੱਚਿਆਂ ਨੂੰ ਕਹਿੰਦੇ ਹੁੰਦੇ ਹਾਂ ਕਿ ਸੁਬਾਹ ਉੱਠ ਕੇ ਜੋ ਪੜ੍ਹ ਲਿਆ ਉਹ ਸਾਰੀ ਉਮਰ ਯਾਦ ਰਹਿੰਦਾ ਹੈ, ਤਾਂ ਇਹ ਚੰਗੀ ਆਦਤ ਹੈ ਜਾਂ ਮਾੜੀ ਆਦਤ ਹੈ? ਚੰਗੀਆਂ ਆਦਤਾਂ ਨੇ ਨਾ। ਤਾਂ ਜਿਹੜੀਆਂ ਆਪਾਂ ਲੋਕਾਂ ਨੂੰ ਚੀਜ਼ਾਂ ਇਹ ਸਿਖਾ ਰਹੇ ਹਾਂ, ਜਿੰਨੀਆਂ ਵੀ ਚੀਜ਼ਾਂ ਆਪਾਂ ਮਾਰਨਿੰਗ ਕਲੱਬ ਦੇ ਵਿੱਚ ਕਰਵਾ ਰਹੇ ਹਾਂ, ਬੱਚਿਆਂ ਦੀ ਤਰ੍ਹਾਂ ਇੰਜੋਏ ਕਰ ਰਹੇ ਹਾਂ, ਤਾਂ ਇਹ ਚੰਗੀਆਂ ਆਦਤਾਂ ਨੇ। ਤੇ ਜੇ ਚੰਗੀਆਂ ਆਦਤਾਂ ਤੁਹਾਡੇ ਨਾਲ ਤੁਸੀਂ ਆਪਣੇ ਆਪ ਨੂੰ ਚੇਂਜ ਕਰ ਲਿਆ ਨਾ, ਕਿਉਂਕਿ ਇੱਕ ਮੈਂ ਲਾਈਨ ਸੁਣੀ ਸੀ ਕਿ ਤੁਸੀਂ ਆਪਣਾ ਫਿਊਚਰ ਚੇਂਜ ਨਹੀਂ ਕਰ ਸਕਦੇ, ਉਹ ਤਾਂ ਦੇਖੋ ਪ੍ਰੀ ਪਲਾਨਡ ਹੈ, ਜੋ ਮਤਲਬ ਤੁਹਾਡੀ ਲਾਈਫ ਦੇ ਵਿੱਚ ਹੋਣਾ ਹੈ ਉਹ ਆਲਰੇਡੀ ਹੋ ਚੁੱਕਿਆ ਹੈ, ਬਸ ਇਹ ਕਿ ਤੁਸੀਂ ਉਸ ਦੇ ਉੱਪਰ ਚੱਲਦੇ ਜਾ ਰਹੇ ਹੋ। ਪਰ ਜੇ ਤੁਸੀਂ ਆਪਣੀਆਂ ਆਦਤਾਂ ਨੂੰ ਚੇਂਜ ਕਰ ਲਿਆ, ਤੁਸੀਂ ਆਪਣਾ ਫਿਊਚਰ ਵੀ ਚੇਂਜ ਕਰ ਸਕਦੇ ਹੋ। ਯਾਨੀ ਕਿ ਹਰ ਇੱਕ ਚੀਜ਼ ਤੁਹਾਡੀਆਂ ਆਦਤਾਂ ਵਿੱਚ ਲੁਕੀ ਹੋਈ ਹੈ। ਤੁਸੀਂ ਦੇਖੋ, ਤੁਹਾਨੂੰ ਨਾ ਮਾੜਾ ਕਰਨ ਦੇ ਲਈ ਕੁਝ ਵੀ ਕਰਨ ਦੀ ਲੋੜ ਨਹੀਂ ਹੈ, ਕੁਝ ਵੀ ਉਹਦੇ ਵਿੱਚ ਚੇਂਜ ਕਰਨ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਗਲਤ ਹੈਬਿਟ ਤੇ ਲੈ ਜਾਓ, ਗਲਤ ਹੈਬਿਟ ਤੇ ਲੈ ਕੇ ਵੀ ਕੀ ਜਾਣਾ ਹੈ, ਓਬਵੀਅਸ ਹੈ ਕਿ ਜਦੋਂ ਜੀਭ ਤੇ ਕੰਟਰੋਲ ਨਾ ਕੀਤਾ ਤਾਂ ਉਹ ਗਲਤ ਆਦਤ ਹੀ ਹੋ ਗਈ, ਠੀਕ ਹੈ। ਜੋ ਵੀ ਤੁਹਾਡੇ ਫਰੈਂਡ ਸਰਕਲ ਹੈਗੇ ਨੇ, ਠੀਕ, ਤੁਸੀਂ ਉਹਨਾਂ ਦੇ ਵਿੱਚ ਜੋ ਉਹ ਖਾਂਦੇ ਪੀਂਦੇ ਨੇ, ਸੇਮ ਚੀਜ਼ ਜਦੋਂ ਤੁਸੀਂ ਖਾਣਾ ਪੀਣਾ ਸਟਾਰਟ ਕਰਤਾ, ਠੀਕ, ਕੋਈ ਗੁਰੂ ਰੱਖਣ ਦੀ ਲੋੜ ਨਹੀਂ ਹੈ। ਤੇ ਜਦੋਂ ਤੁਸੀਂ ਇਹ ਸਾਰੀਆਂ ਚੀਜ਼ਾਂ, ਨੀਂਦ ਜਦੋਂ ਤੁਸੀਂ ਪ੍ਰੋਪਰ ਨਹੀਂ ਲਈ, ਹਰ ਇੱਕ ਚੀਜ਼ ਦੀ ਸਟ੍ਰੈਸ ਲੈਣੀ ਸਟਾਰਟ ਕਰਤੀ, ਤਾਂ ਸੇਮ ਚੀਜ਼ ਤੁਹਾਡੇ ਨਾਲ ਜਿਹੜੀ ਹੋਣੀ ਸ਼ੁਰੂ ਹੋ ਜਾਏਗੀ, ਉਹ ਪਹਿਲਾਂ ਹੋ ਚੁੱਕੀ ਹੈ, ਠੀਕ ਹੈ। ਯਾਨੀ ਕਿ ਜੋ ਮੈਂ ਚੀਜ਼ਾਂ ਹੁਣ ਦੱਸੀਆਂ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਜੇ ਤੁਸੀਂ ਪਹਿਲਾਂ ਕੀਤੀ ਹੋਏਗੀ ਤਾਂ ਹੀ ਤੁਸੀਂ ਇਸ ਸੈਸ਼ਨ ਦੇ ਵਿੱਚ ਬੈਠੇ ਹੋ ਆਪਣਾ weight loss ਕਰਨ ਦੇ ਲਈ, ਠੀਕ ਹੈ। ਸੋ ਇਹਨਾਂ ਚੀਜ਼ਾਂ ਨੂੰ ਹੀ ਇੰਪਰੂਵ ਕਰਨਾ ਹੈ। ਤੇ ਲਾਸਟ ਦੇ ਵਿੱਚ ਜਿਹੜੀ ਸਟ੍ਰੈਸ ਸੀ, ਸਟ੍ਰੈਸ ਨੂੰ ਦੇਖੋ ਤੁਸੀਂ ਜਿੰਨਾ ਲੈ ਕੇ ਚੱਲੋਗੇ, ਆਪਣੇ ਅੰਦਰ ਲੈ ਕੇ ਚੱਲੋਗੇ, ਉਨਾ ਹੀ ਕੀ ਹੈ ਤੁਸੀਂ ਹੋਰ ਉਸ ਦੇ ਵਿੱਚ ਧੱਸਦੇ ਜਾਓਗੇ, ਠੀਕ ਹੈ। ਸਟ੍ਰੈਸ ਹਰ ਇੱਕ ਬੰਦਾ ਦੇਖੋ, ਜੋ ਬੰਦਾ ਸਾਹ ਲੈਂਦਾ ਓਬਵੀਅਸ ਹੈ ਕਿ ਉਸਨੂੰ ਸਟ੍ਰੈਸ ਤਾਂ ਹੋਏਗੀ, ਬਟ ਕਈ ਪਰਸਨ ਇਦਾਂ ਦੇ ਵੀ ਹੁੰਦੇ ਨੇ ਨਾ, ਉਸਨੂੰ ਦੇਖ ਕੇ ਜਿਵੇਂ ਆਪਾਂ ਕਹਿ ਦਿੰਦੇ ਕਿ ਕਈ ਪਰਸਨ ਇਦਾਂ ਦੇ ਹੁੰਦੇ ਨੇ, ਉਹਨਾਂ ਨੂੰ ਦੇਖ ਕੇ ਆਪਾਂ ਕਹਿੰਦੇ ਨਹੀਂ ਹੁੰਦੇ ਕਿ ਯਾਰ ਦੇਖ ਕੇ ਰੂਹ ਖਿੜ ਗਈ। ਤਾਂ ਫੇਸ ਤੇ ਸਮਾਈਲ ਜਦੋਂ ਆਪਣੇ ਹੋਏਗੀ ਹਨਾ, ਤਾਂ ਉਹਨੂੰ ਦੇਖ ਕੇ ਆਪਾਂ ਉਹਦੇ ਨਾਲ ਗੁੱਸਾ ਕਰ ਹੀ ਨਹੀਂ ਸਕਦੇ। ਜਿਸ ਤਰ੍ਹਾਂ ਆਪਣੇ ਕਲੱਬ ਦੇ ਵਿੱਚ ਹਰਪਾਲ ਮੈਮ ਨੇ, ਤਾਂ ਉਹਨਾਂ ਨੂੰ ਦੇਖ ਕੇ ਗੁੱਸਾ ਕਿਵੇਂ ਕਰ ਲੇਗਾ ਕੋਈ, ਹਨਾ। ਤਾਂ ਕਈ ਪਰਸਨ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਆਪਾਂ ਨੂੰ ਖੁਸ਼ੀ ਚੜ੍ਹਦੀ ਹੈ, ਕਈ ਪਰਸਨ ਇਦਾਂ ਦੇ ਹੁੰਦੇ ਨੇ ਉਹ ਖੁਦ ਤਾਂ ਸਟ੍ਰੈਸ ਦੇ ਵਿੱਚ ਹੁੰਦੇ ਹੀ ਨੇ, ਉਹ ਦੂਜੇ ਨੂੰ ਵੀ ਸਟ੍ਰੈਸ ਦੇ ਜਾਂਦੇ ਨੇ, ਠੀਕ ਹੈ। ਮੈਨੂੰ ਇੱਕ ਗੱਲ ਯਾਦ ਆ ਗਈ, ਇੱਕ ਮਾਤਾ ਸੀ, ਉਹ ਇੱਕ ਹੌਸਪੀਟਲ ਦੇ ਵਿੱਚ ਗਈ ਤੇ ਕਹਿੰਦੀ ਮਾਤਾ ਡਾਕਟਰ ਸਾਹਿਬ ਮੈਨੂੰ ਨਾ ਕਾਫੀ ਸਟ੍ਰੈਸ ਹੁੰਦੀ ਹੈ। ਡਾਕਟਰ ਕਹਿੰਦਾ ਕਿ ਦੱਸੋ, ਕਹਿੰਦੇ ਮਾਤਾ ਜੀ ਕਿੱਦਾਂ ਦੀ ਸਟ੍ਰੈਸ ਹੈ? ਮਾਤਾ ਕਹਿੰਦੀ ਤੂੰ ਨਾ ਹੀ ਪੁੱਛ ਤਾਂ ਚੰਗਾ। ਤੇ ਡਾਕਟਰ ਕਹਿੰਦਾ ਨਹੀਂ ਨਹੀਂ ਤੁਸੀਂ ਦੱਸੋ ਸਹੀ, ਜੇ ਤੁਸੀਂ ਦੱਸੋਗੇ ਤਾਂ ਹੀ ਮੈਂ ਤੁਹਾਨੂੰ ਦਵਾਈ ਦਊਂ।
ਮਾਤਾ ਕਹਿੰਦੀ ਜਦੋਂ ਮੈਂ ਆਈ ਸੀ ਹਸਪੀਟਲ ਦੇ ਵਿੱਚ ਤਾਂ ਮੈਂ ਦੇਖਿਆ ਤੇਰੀ ਬਿਲਡਿੰਗ ਬਹੁਤ ਵੱਡੀ ਹੈ, ਤਾਂ ਮਤਲਬ 5-10 ਕਰੋੜ ਤਾਂ ਤੁਸੀਂ ਲਗਾ ਹੀ ਦਿੱਤਾ ਹੋਊਗਾ ਨਾ ਹਸਪੀਟਲ ਤੇ। ਕਹਿੰਦਾ ਹਾਂਜੀ। ਤੇ ਜਦੋਂ ਮੈਂ ਦੇਖਿਆ ਅੰਦਰ ਵੜੀ, ਦੇਖਿਆ ਮੈਂ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਸਾਰੇ ਤਿੰਨ ਹੀ ਨੇ, ਤੇ ਵੱਧ ਤੋਂ ਵੱਧ ਮੈਂ ਕਹਿੰਦਾ 500 ਰੁਪਇਆ ਤੁਹਾਡੀ ਫੀਸ ਹੋਊਗੀ, 500 ਰੁਪਇਆ ਫੀਸ ਹੋਊਗੀ ਤੇ ਬਿਜਲੀ ਦਾ ਖਰਚਾ ਵੀ ਆਉਂਦਾ ਹੋਊਗਾ, 10-15 ਹਜ਼ਾਰ ਰੁਪਇਆ ਬਿਜਲੀ ਦਾ ਖਰਚਾ ਹੋਏਗਾ, ਤੇ ਜਿਹੜੇ ਤੁਸੀਂ ਆਹ ਨਰਸਾਂ ਰੱਖੀਆਂ ਹੋਈਆਂ ਨੇ ਇਹਨਾਂ ਨੂੰ ਵੀ ਤੁਸੀਂ ਸੈਲਰੀ ਦਿੰਦੇ ਹੋਵੋਗੇ। ਤੇ ਮੈਂ ਸੋਚ ਰਹੀ ਸੀ ਕਿ ਤੇਰਾ ਹਸਪੀਟਲ ਚੱਲਦਾ ਕਿਵੇਂ ਹੋਊਗਾ। ਤਾਂ ਮਤਲਬ ਜਦੋਂ ਡਾਕਟਰ ਨੂੰ ਇਹ ਚੀਜ਼ ਸਮਝ ਆਈ, ਉਹ ਦੇਖੋ ਉਸ ਤੋਂ ਬਾਅਦ ਮੁੱਕਦੀ ਗੱਲ ਕੀ ਹੈ, ਮੈਂ ਤੁਹਾਨੂੰ ਉਹ ਦੱਸਦਾ। ਪੇਸ਼ੈਂਟ ਜਿਹੜੀ ਮਾਤਾ ਹੈਗੀ ਸੀ ਉਹ ਤਾਂ ਦਵਾਈ ਲੈ ਕੇ ਤੁਰ ਗਈ, ਉਸ ਤੋਂ ਬਾਅਦ ਜਿਹੜਾ ਡਾਕਟਰ ਹੈ ਉਹ ਸਟ੍ਰੈਸ ਦੇ ਵਿੱਚ ਚਲਾ ਗਿਆ। ਯਾਨੀ ਕਿ ਕਈ ਪਰਸਨ ਏਦਾਂ ਦੇ ਹੁੰਦੇ ਨੇ ਜਿਹੜੇ ਖੁਦ ਤਾਂ ਸਟ੍ਰੈਸ ਦੇ ਵਿੱਚ ਹੁੰਦੇ ਹੀ ਨੇ, ਉਹ ਹੋਰਾਂ ਨੂੰ ਵੀ ਸਟ੍ਰੈਸ ਦੇ ਜਾਂਦੇ ਨੇ। ਠੀਕ ਹੈ, ਸੋ ਆਪਣੇ ਆਪ ਨੂੰ ਅਗਰ ਆਪਾਂ ਖੁਸ਼ ਰੱਖਾਂਗੇ ਤਾਂ ਉਸਦੇ ਵਰਗਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਕਿ ਸਿਮਰਨ ਜਿਹੜਾ ਹੈਗਾ ਉਹ ਕਦੇ ਵੀ ਨਹੀਂ ਮਿਲ ਸਕਦਾ। ਠੀਕ ਹੈ, ਜੇ ਦੇਖੋ ਇੱਕ ਚੀਜ਼ ਤੁਸੀਂ ਸੋਚ ਕੇ ਦੇਖੋ, ਜੇ ਆਪਾਂ ਸਾਰੇ ਪੂਰਾ ਦਿਨ ਆਪਾਂ ਕਿਸੇ ਦਾ ਬੁਰਾ ਕਰਦੇ ਰਹਾਂਗੇ, ਕਿਸੇ ਨਾਲ ਸਹੀ ਤਰੀਕੇ ਨਾਲ ਗੱਲਬਾਤ ਨਹੀਂ ਕਰਾਂਗੇ, ਹਨਾ, ਤੇ ਜੋ ਅਗਲਾ ਬੋਲਦਾ ਅਗਰ ਆਪਾਂ ਗੁੱਸੇ ਦੇ ਨਾਲ ਉਸ ਨੂੰ ਅੱਗੇ ਰਿਪਲਾਈ ਦੇਵਾਂਗੇ, ਤੇ ਸਵੇਰੇ ਉੱਠ ਕੇ ਜੇ ਆਪਾਂ ਸਿਮਰਨ ਕਰਦੇ ਹਾਂ, ਕੀ ਉਹ ਲੱਗੂਗਾ? ਜਿਹੜਾ ਆਪਾਂ 10-15 ਮਿੰਟ ਆਪਾਂ ਸਿਮਰਨ ਕਰਦੇ ਹਾਂ, ਕੀ ਉਹ ਉਸਦੇ ਨਾਲ ਰਹੇਗਾ? I think ਨਹੀਂ ਰਹੇਗਾ। ਜੋ ਸਾਢੇ 23 ਘੰਟੇ, ਯਾਨੀ ਕਿ 23 ਘੰਟੇ 50 ਮਿੰਟ ਜੋ ਆਪਾਂ ਆਪਣੀ ਲਾਈਫ ਦੇ ਵਿੱਚ ਕਰਦੇ ਹਾਂ, ਉਹ ਚੀਜ਼ ਮੈਟਰ ਕਰਦੀ ਹੈ। ਤੁਹਾਡੇ ਕਰਕੇ ਕਿੰਨੇ ਲੋਕਾਂ ਦੇ ਫੇਸ ਦੇ ਉੱਪਰ, ਲੋਕਾਂ ਦੇ ਚਿਹਰੇ ਦੇ ਉੱਪਰ ਸਮਾਈਲ ਆ ਰਹੀ ਹੈ, ਇਹ ਸਭ ਸਿਮਰਨ ਹੈ। ਤੁਹਾਡੇ ਕਰਕੇ ਕਿੰਨੇ ਲੋਕ ਫਿੱਟ ਹੋ ਰਹੇ ਨੇ, ਇਹ ਸਿਮਰਨ ਹੈ। ਠੀਕ ਹੈ, ਤੁਸੀਂ ਲੋਕਾਂ ਨੂੰ ਦੱਸ ਰਹੇ ਹੋ ਕਿ ਤੁਹਾਡੇ ਅੰਦਰ ਹੈ ਕੀ ਹੈ, ਤੁਸੀਂ ਕੀ ਕਰ ਸਕਦੇ ਹੋ। ਠੀਕ ਹੈ, ਜੋ ਇੱਕ ਪਰਸਨ ਕਰ ਸਕਦਾ ਤੁਸੀਂ ਵੀ ਕਰ ਸਕਦੇ ਹੋ, ਇਹ ਬਹੁਤ ਵੱਡਾ ਸਿਮਰਨ ਹੈ। ਠੀਕ ਹੈ, ਤੁਹਾਡੇ ਕਰਕੇ ਕਿਸੇ ਵੀ ਪਰਸਨ ਦੀ ਲਾਈਫ ਦੇ ਵਿੱਚ ਥੋੜਾ ਜਿਹਾ ਵੀ ਬਦਲਾਅ ਆ ਰਿਹਾ, ਇਹ ਬਹੁਤ ਵੱਡਾ ਸਿਮਰਨ ਹੈ। ਠੀਕ ਹੈ, ਸਭ ਤੋਂ ਤਾਂ ਮੈਟਰ ਕੀ ਕਰਦਾ ਹੈ, 23 ਘੰਟੇ 50 ਮਿੰਟ ਤੁਸੀਂ ਆਪਣੀ ਲਾਈਫ ਦੇ ਵਿੱਚ ਕਦੇ ਵੀ ਕਿਸੇ ਦਾ ਬੁਰਾ ਜੇ ਨਹੀਂ ਚਾਹੋਗੇ ਨਾ, ਤਾਂ ਇਹ ਸਭ ਤੋਂ ਵੱਡਾ ਸਿਮਰਨ ਹੈ। ਕਿਸੇ ਦੇ ਨਾਲ ਬੁਰਾ ਕਰਨਾ, ਦੇਖੋ ਗੋਡ ਨੇ ਤੁਹਾਨੂੰ ਬਣਾਇਆ ਹੀ ਇਸੇ ਕਰਕੇ ਹੈ ਕਿ ਤੁਸੀਂ ਦੂਸਰੇ ਦੀ ਲਾਈਫ ਦੇ ਵਿੱਚ ਚੇਂਜ ਲੈ ਕੇ ਆਓ, ਦੂਸਰੇ ਦੀ ਲਾਈਫ ਦੇ ਵਿੱਚ ਖੁਸ਼ੀਆਂ ਲੈ ਕੇ ਆਓ। ਠੀਕ ਹੈ, ਤੁਹਾਨੂੰ ਗੋਡ ਨੇ ਕੋਈ ਪਰਮਿਸ਼ਨ ਨਹੀਂ ਦਿੱਤੀ ਹੈਗੀ ਕਿ ਤੁਸੀਂ ਕਿਸੇ ਦਾ ਬੁਰਾ ਕਰਨਾ ਹੈ। ਠੀਕ ਹੈ, ਸੋ ਮੇਰੇ ਵੱਲੋਂ ਤਾਂ ਇਹੀ ਸੀ ਕਿ ਕਿਸੇ ਨਾਲ ਚੰਗਾ ਜਾਂ ਕਿਸੇ ਨਾਲ ਮਾੜਾ ਉਨਾ ਹੀ ਕਰੋ ਜਿੰਨਾ ਕੁ ਤੁਸੀਂ ਖੁਦ ਵੀ ਸਹਿ ਸਕੋ, ਕਿਉਂਕਿ ਹਰ ਇੱਕ ਚੀਜ਼ ਦਾ ਨਿਪਟਾਰਾ ਜਿਹੜਾ ਹੈਗਾ ਉਹ ਇੱਥੇ ਹੀ ਹੋਣਾ।
ਜੇ ਤੁਸੀਂ ਕਿਸੇ ਨਾਲ ਚੰਗਾ ਕਰੋਗੇ, ਤੁਹਾਨੂੰ ਜਿਹੜੀਆਂ ਖੁਸ਼ੀਆਂ ਮਿਲਣਗੀਆਂ ਉਹ ਵੀ ਇਸੇ ਜਨਮ 'ਚ ਮਿਲ ਜਾਣਗੀਆਂ। ਕਿਸੇ ਨਾਲ ਮਾੜਾ ਕਰੋਗੇ, ਉਸ ਦਾ ਵੀ ਖਮਿਆਜ਼ਾ ਤੁਹਾਨੂੰ ਕੀ ਹੈ, ਇਸੇ ਜਨਮ ਦੇ ਵਿੱਚ ਭੁਗਤਣਾ ਪੈ ਸਕਦਾ ਹੈ। ਠੀਕ ਹੈ, ਸੋ ਮੂੰਹ ਦੇ ਵਿੱਚੋਂ ਉਹੀ ਵਰਡ ਕੱਢੀਏ ਜਿਸ ਦੇ ਨਾਲ ਕੀ ਹੈ, ਦੂਸਰੇ ਦੇ ਫੇਸ ਤੇ ਸਮਾਈਲ ਆਵੇ, ਦੂਸਰੇ ਦੇ ਫੇਸ ਤੇ ਖੁਸ਼ੀਆਂ ਆਉਣ, ਲਾਈਫ ਦੇ ਵਿੱਚ ਖੁਸ਼ੀਆਂ ਆਉਣ। ਠੀਕ ਹੈ, ਆਪਾਂ ਮਤਲਬ ਇਹ ਜਿਹੜਾ 100 ਗਜ ਦਾ ਹੋ ਗਿਆ, 200 ਗਜ ਦਾ ਹੋ ਗਿਆ, 500 ਗਜ ਦਾ ਹੋ ਗਿਆ, 1000 ਗਜ ਦਾ ਹੋ ਗਿਆ ਮਕਾਨ ਜਿਸ ਦੇ ਵਿੱਚ ਆਪਾਂ ਰਹਿ ਰਹੇ ਹਾਂ, ਇਹ ਤਾਂ ਆਪਣਾ ਹੈ ਹੀ ਹੈ, ਬਟ ਇਹ ਹੈ ਕਿ ਪੂਰੇ ਦਾ ਪੂਰਾ ਜਿਹੜਾ ਯੂਨੀਵਰਸ ਹੈ ਉਹ ਵੀ ਆਪਣਾ ਹੀ ਹੈ। ਠੀਕ ਹੈ, ਕਿਉਂਕਿ ਆਪਾਂ ਅਗਰ ਇਸ ਯੂਨੀਵਰਸ ਦਾ ਖਿਆਲ ਨਹੀਂ ਰੱਖਾਂਗੇ, ਆਪਾਂ ਕਹਿੰਦੇ ਨਹੀਂ ਹੁੰਦੇ ਕਿ ਤੁਸੀਂ ਅਨਾਉਂਸ ਕਰਨਾ ਸਟਾਰਟ ਕਰ ਦਿਓ ਕੋਈ ਵੀ ਚੀਜ਼, ਜੇ ਤੁਸੀਂ ਅਨਾਉਂਸ ਕਰਨੀ ਸਟਾਰਟ ਕਰਤੀ, ਯੂਨੀਵਰਸ ਆਪਣੇ ਆਪ ਹੀ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਇੰਪਲੀਮੈਂਟ ਕਰਨੀਆਂ ਸਟਾਰਟ ਕਰ ਦਿੰਦਾ ਹੈ, ਹੈ ਨਾ? ਠੀਕ ਹੈ, ਸੋ ਇਸ ਨੂੰ ਜੋ ਤੁਸੀਂ ਯੂਨੀਵਰਸ ਨੂੰ ਜੋ ਤੁਸੀਂ ਸੁਬਾਹ ਉੱਠ ਕੇ ਜੋ ਤੁਸੀਂ ਖੁਰਾਕ ਦਿਓਗੇ, ਜੋ ਤੁਸੀਂ ਬੋਲੋਗੇ, ਜੋ ਤੁਸੀਂ ਅਨਾਉਂਸ ਕਰੋਗੇ, ਉਹ ਤੁਹਾਡੇ ਨਾਲ ਡੈਫੀਨਿਟਲੀ ਹੋਣਾ ਸਟਾਰਟ ਹੋ ਜਾਏਗਾ। ਠੀਕ ਹੈ ਨਾ? ਕਈ ਪਰਸਨ ਆਪਾਂ ਜਿਨ੍ਹਾਂ ਨੂੰ ਆਪਾਂ ਮਿਲਦੇ ਹਾਂ, ਆਪਾਂ ਉਹਨਾਂ ਨੂੰ ਪੁੱਛਦੇ ਹਾਂ, ਬੇਬੇ ਕੀ ਹਾਲ ਹੈ? ਬਸ ਕੀ ਕਰਾਂ, ਉੱਠਿਆ ਤਾਂ ਜਾਂਦਾ ਨਹੀਂ, ਗੋਡੇ ਦੁਖੀ ਜਾਂਦੇ ਨੇ, ਹਨਾ? ਕਈ ਏਦਾਂ ਬੋਲਦੇ ਨੇ। ਅੱਛਾ, ਕਈਆਂ ਨੂੰ ਆਪਾਂ ਪੁੱਛੀਏ ਬੇਬੇ ਕੀ ਹਾਲ ਹੈ? ਹਾਂ ਪੁੱਤ ਚੜ੍ਹਦੀ ਕਲਾ 'ਚ। ਤੇ ਜਿਹੜੇ ਚੜ੍ਹਦੀ ਕਲਾ 'ਚ ਹੁੰਦੇ ਨੇ ਉਹ ਅਗਰ ਉਹ ਪੂਰੇ ਵੀ ਹੁੰਦੇ ਨੇ ਨਾ, ਤਾਂ ਉਹਨਾਂ ਦਾ ਪਤਾ ਵੀ ਨਹੀਂ ਲੱਗਦਾ। ਮਤਲਬ ਇਹ ਹੈ ਕਿ ਉਹ ਇੱਕ ਲਾਈਫ ਜਿਹੜੀ ਜਿੰਦੇ ਨੇ ਉਹ ਹੈਲਦੀ ਲਾਈਫ ਜਿੰਦੇ ਨੇ। ਠੀਕ ਹੈ, ਤੇ ਜਿਹੜੇ ਕਹਿੰਦੇ ਨੇ ਕਿ ਅਸੀਂ ਤਾਂ ਬਿਮਾਰ ਆ, ਸਾਡੇ ਗੋਡੇ ਦੁਖਦੇ ਨੇ, ਠੀਕ, ਤਾਂ ਉਹ ਕੀ ਹੈ, ਉਹਨਾਂ ਦੀ ਲਾਈਫ ਦੇਖਿਓ ਐਂਡ ਵਾਲੇ ਜਿਹੜੇ 2-3 ਸਾਲ ਹੋਣਗੇ ਨਾ, ਉਹ ਤੜਪ ਤੜਪ ਕੇ ਨਿਕਲਦੇ ਨੇ। ਤਾਂ ਆਪਣੇ ਮਾਈਂਡ ਦੇ ਵਿੱਚੋਂ ਪਹਿਲਾਂ ਤਾਂ ਇਹ ਚੀਜ਼ ਬਿਲਕੁਲ ਕੱਢ ਹੀ ਦਿਓ ਕਿ ਅਗਰ ਜੇ ਕਿਸੇ ਨੂੰ ਕੋਈ health ਇਸ਼ੂ ਹੈ ਵੀ ਹੈ ਨਾ, ਜੇ ਕਿਸੇ ਦਾ weight ਨਹੀਂ ਘਟ ਰਿਹਾ, ਤਾਂ ਸਿੰਪਲ ਆਪਣੇ ਆਪ ਨੂੰ ਇੱਕੋ ਚੀਜ਼ ਕਹਿਣੀ ਸਟਾਰਟ ਕਰ ਦਿਓ ਕਿ ਮੈਂ ਫਿੱਟ ਹਾਂ। ਠੀਕ, ਤੇ ਆਉਣ ਵਾਲੇ 90 ਦਿਨਾਂ ਦੇ ਵਿੱਚ ਜੋ ਮੇਰੀ ਫੋਟੋ ਹੋਏਗੀ, ਜੋ ਮੈਂ ਜਿੱਦਾਂ ਦਾ ਮੈਂ ਚੇਂਜ ਹੋ ਜਾਵਾਂਗਾ, ਉੱਦਾਂ ਦਾ ਕੋਈ ਹੋ ਹੀ ਨਹੀਂ ਸਕਦਾ। ਠੀਕ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਇੱਕ ਦਿਨ ਪਹਿਲੇ ਵੀ ਕਿਹਾ ਸੀ ਕਿ ਆਪਣੀ ਫੋਟੋ ਜਿਹੜੀ ਹੈਗੀ ਹੈ, ਜਦੋਂ ਤੁਸੀਂ ਪਤਲੇ ਸੀ, ਉਹ ਤੁਸੀਂ ਆਪਣੇ ਫੋਨ ਦੇ ਉੱਪਰ ਲਗਾ ਲਓ, ਕਿਉਂਕਿ ਫੋਨ ਇੱਕ ਇੱਦਾਂ ਦੀ ਚੀਜ਼ ਹੈ, ਫੋਨ ਇੱਕ ਇੱਦਾਂ ਦੀ ਚੀਜ਼ ਹੈ ਜਿਸ ਨੂੰ ਆਪਾਂ ਜ਼ਿਆਦਾ ਟਾਈਮ ਆਪਣੇ ਤੋਂ ਦੂਰ ਨਹੀਂ ਰੱਖਦੇ ਹੈਗੇ, ਉਹ ਆਪਣੇ ਕੋਲ ਹੀ ਰਹੇਗਾ, ਥੋੜੇ ਟਾਈਮ ਬਾਅਦ ਆਪਣੇ ਚੱਕਣਾ ਹੀ ਹੁੰਦਾ। ਠੀਕ ਹੈ, ਤੇ ਚੱਕ ਕੇ ਜਦੋਂ ਤੁਸੀਂ ਉਸਨੂੰ ਔਨ ਕਰੋਗੇ, ਤੁਹਾਡੀ ਸਭ ਤੋਂ ਪਹਿਲਾਂ ਆਪਣੀ ਉਹ ਫੋਟੋ ਦਿਖੇਗੀ ਜਿਸ ਟਾਈਮ ਤੁਸੀਂ ਕਦੇ ਨਾ ਕਦੇ ਫਿੱਟ ਹੋਵੋਗੇ। ਤੇ ਉਹ ਫੋਟੋ ਕੀ ਹੈ, ਤੁਹਾਨੂੰ ਬਾਰ-ਬਾਰ ਰਿਮਾਈਂਡ ਕਰਾਏਗੀ ਕਿ ਮੈਂ ਫਿੱਟ ਹੋਣਾ। ਜਦੋਂ ਵੀ ਤੁਹਾਡਾ ਪਰੌਂਠੇ ਖਾਣ ਦਾ ਜੀ ਕਰੇਗਾ, ਕਿਉਂਕਿ ਹੁਣ ਸਰਦੀਆਂ ਆ ਗਈਆਂ, ਤਾਂ ਸਾਰੇ ਇਹ ਪਰੌਂਠੇ ਜਿਹੜੇ ਹੈਗੇ ਨੇ ਉਹ ਸਰਦੀਆਂ ਦੇ ਵਿੱਚ ਹੀ ਬਣਦੇ ਨੇ। ਠੀਕ, ਤਾਂ ਜਦੋਂ ਵੀ ਤੁਹਾਡਾ ਮੰਚਿੰਗ ਕਰਨ ਦੀ ਆਦਤ ਜਦੋਂ ਤੁਹਾਨੂੰ ਹੋਏਗੀ, ਹਨਾ, ਜਦੋਂ ਵੀ ਤੁਹਾਡਾ ਮਨ ਕਰੇਗਾ, ਕਿਉਂਕਿ ਮਨ ਜਿਹੜਾ ਹੈਗਾ ਬਹੁਤ ਚੰਚਲ ਚੀਜ਼ ਹੈ, ਇਹ ਹਰ ਇੱਕ ਚੀਜ਼ ਆਪਣੇ ਤੋਂ ਕਰਵਾ ਦਿੰਦਾ ਹੈ। ਜੋ ਚੀਜ਼ ਤੁਹਾਨੂੰ ਨਹੀਂ ਵੀ ਚਾਹੀਦੀ ਨਾ, ਉਹ ਵੀ ਕਰਵਾ ਦਿੰਦਾ ਹੈ। ਆਤਮਾ ਜਿਹੜੀ ਕਹਿੰਦੀ ਹੁੰਦੀ ਹੈ ਉਹ ਹਮੇਸ਼ਾ ਤੁਹਾਨੂੰ ਸਹੀ ਕਹੇਗੀ, ਬਟ ਆਪਾਂ ਕਰਦੇ ਆਪਣੇ ਮਨ ਦੀ ਹਾਂ।
ਤੇ ਜਿਸ ਦਿਨ ਤੁਸੀਂ ਸਮਝ ਗਏ ਆਪਣੀ ਆਤਮਾ ਦੀ ਆਵਾਜ਼ ਕਿ ਉਹ ਚਾਹੁੰਦੀ ਕੀ ਹੈ, ਉਸ ਦਿਨ ਤੁਸੀਂ ਦੁਨੀਆ ਤੇ ਰਾਜ ਕਰਨਾ ਸਟਾਰਟ ਕਰ ਦੋਗੇ। ਸਿੰਪਲ ਇੱਕ ਚੀਜ਼, ਜੇ ਤੁਹਾਡੀ ਆਤਮਾ ਕਹਿੰਦੀ ਹੈ ਕਿ ਇਹ ਕੰਮ ਸਹੀ ਹੈ ਤੇ ਤੁਸੀਂ ਕਰਨਾ ਹੈ, ਚਾਹੇ ਉੱਥੇ ਲੱਖ ਲੋਕ ਹੋਣ, ਚਾਹੇ 1 ਕਰੋੜ ਲੋਕ ਹੋਣ, ਉਹ ਤੁਹਾਨੂੰ ਕਹਿ ਰਹੇ ਨੇ ਕਿ ਨਹੀਂ ਕਰਨਾ, ਪਰ ਤੁਸੀਂ ਕਰ ਲੈਣਾ, ਠੀਕ ਹੈ, ਤਾਂ ਤੁਸੀਂ ਕਾਮਯਾਬ ਹੋਵੋਗੇ। ਪਰ ਜੇ ਤੁਹਾਡੀ ਆਤਮਾ ਕਹਿ ਰਹੀ ਹੈ ਕਿ ਤੁਸੀਂ ਇਹ ਕੰਮ ਕਰਨਾ ਨਹੀਂ ਹੈ, ਤੁਹਾਡੇ ਲਈ ਬਣਿਆ ਨਹੀਂ ਹੈ, ਤੇ ਸਾਰੇ ਲੋਕ ਕਹਿ ਰਹੇ ਨੇ ਕਿ ਕਰ ਲੈ, ਕਰ ਲੈ, ਕਰ ਲੈ, ਫਿਰ ਤੁਸੀਂ ਫਸ ਜਾਓਗੇ, ਠੀਕ ਹੈ। ਸੋ ਮਨ ਤੇ ਆਤਮਾ, ਇਸ ਦੋਨਾਂ ਦੇ ਜਿਹੜੇ ਅੰਤਰ ਨੂੰ ਅਗਰ ਤੁਸੀਂ ਸਮਝ ਗਏ ਨਾ, ਤਾਂ ਇਹ ਜਿਹੜਾ 90 ਦਿਨ ਦਾ ਆਪਾਂ ਨੇ ਟਾਸਕ ਲਿਆ, ਇਹ ਤੁਸੀਂ ਜਲਦੀ ਹੀ ਅਚੀਵ ਕਰ ਲਓਗੇ। ਸਭ ਤੋਂ ਔਖਾ ਕੰਮ ਜਿਹੜਾ ਹੈਗਾ ਮਨ ਤੇ ਕਾਬੂ ਪਾਉਣਾ ਹੈ। ਤੇ ਇਸੇ ਕਰਕੇ ਗੁਰੂ ਸਾਹਿਬ ਵੀ ਆਪਾਂ ਨੂੰ ਬੋਲ ਕੇ ਗਏ ਸੀ ਕਿ ਮਨ ਜੀਤੇ ਜਗ ਜੀਤ। ਜਿਸ ਦਿਨ ਤੁਸੀਂ ਆਪਣੇ ਮਨ ਤੇ ਕਾਬੂ ਪਾ ਲਿਆ ਨਾ, ਤੁਸੀਂ ਹਰ ਇੱਕ ਚੀਜ਼ ਜਿਹੜੀ ਹੈਗੀ ਹੈ ਲਾਈਫ ਦੇ ਵਿੱਚ ਪੂਰੇ ਸਹੀ ਤਰੀਕੇ ਨਾਲ ਸਹੀ ਇੰਪਲੀਮੈਂਟ ਕਰਨਾ ਸਟਾਰਟ ਕਰ ਦੋਗੇ, ਠੀਕ ਹੈ। ਸੋ ਇੱਕ ਹੋਰ ਚੀਜ਼ ਹੈ ਜਿਹੜੀ ਗੁਰੂ ਸਾਹਿਬ ਬੋਲ ਕੇ ਗਏ ਸੀ ਕਿ ਵਿਹਲਾ ਮਨ ਸ਼ੈਤਾਨ ਦਾ ਘਰ, ਆਪਣੇ ਆਪ ਨੂੰ ਕੋਈ ਨਾ ਕੋਈ ਕੰਮ ਤੇ ਲਗਾ ਲਓ, ਠੀਕ ਹੈ। ਸਟ੍ਰੈਸ ਭਜਾਉਣ ਦਾ ਸਭ ਤੋਂ ਸੌਖਾ ਤਰੀਕਾ ਕੀ ਹੈ? ਆਪਣੇ ਆਪ ਨੂੰ ਵਿਹਲਾ ਨਾ ਰਹਿਣ ਦਿਓ। ਜਦੋਂ ਤੁਸੀਂ ਵਿਹਲੇ ਰਹਿਣੇ ਸਟਾਰਟ ਕਰਤਾ, ਤਾਂ ਉਸੇ ਟਾਈਮ ਹੀ ਤੁਹਾਡਾ ਜਿਹੜਾ ਮਨ ਹੈ ਉਹ ਹੋਰ ਕਈ ਚੀਜ਼ਾਂ ਦੇ ਵਿੱਚ ਤੁਹਾਨੂੰ ਲਗਾਉਣਾ ਸ਼ੁਰੂ ਕਰ ਦੇਗਾ ਜੋ ਤੁਹਾਨੂੰ ਚਾਹੀਦਾ ਨਹੀਂ ਹੈ, ਤੁਹਾਡੀ ਬਾਡੀ ਨੂੰ ਚਾਹੀਦਾ ਨਹੀਂ ਹੈ, ਠੀਕ ਹੈ, ਤੁਹਾਡੀ ਜੀਭ ਨੂੰ ਚਾਹੀਦਾ ਨਹੀਂ ਹੈ, ਠੀਕ ਹੈ। ਤਾਂ ਉਸ ਦੇ ਨਾਲ ਕੀ ਹੈ, ਤੁਹਾਡੀ ਵੀ ਲਾਈਫ ਖਰਾਬ ਹੋਏਗੀ, ਤੁਹਾਡੇ ਕਰਕੇ ਕਈ ਹੋਰ ਪਰਸਨ ਜਿਹੜੇ ਹੈਗੇ ਨੇ ਜੋ ਤੁਹਾਡੇ ਨਾਲ ਤੁਹਾਡੇ ਵਿਸ਼ਵਾਸ ਤੇ ਜੁੜੇ ਹੋਏ ਨੇ, ਉਹਨਾਂ ਦੀ ਵੀ ਲਾਈਫ ਖਰਾਬ ਹੋਏਗੀ। ਕਿਉਂਕਿ ਸਿੰਪਲ ਚੀਜ਼ ਹੈ, ਜੇ ਤੁਸੀਂ ਅਨਫਿਟ ਹੋ ਤਾਂ ਤੁਸੀਂ ਇੱਕ ਦੂਸਰੇ ਨੂੰ ਕਿਵੇਂ ਰਾਏ ਦੇ ਸਕਦੇ ਹੋ ਕਿ ਤੂੰ ਫਿਟ ਹੋ ਜਾ, ਠੀਕ ਹੈ। ਤੁਹਾਡਾ weight 70 kilo ਹੈ, ਤੁਸੀਂ 60 ਕਿਲੋ ਵਾਲੇ ਨੂੰ ਕਹਿ ਰਹੇ ਹੋ ਕਿ 55 ਕਰ ਲੈ, ਕਿਵੇਂ ਪੋਸੀਬਲ ਹੈ? ਉਹ ਕਹੇਗਾ ਪਹਿਲਾਂ ਬਈ ਆਪਣੀ ਗੋਗੜ ਸਹੀ ਕਰ ਲੈ, ਆਪਣਾ weight ਸਹੀ ਕਰ ਲੈ, ਫਿਰ ਮੇਰੇ ਨਾਲ ਗੱਲ ਕਰੀਂ, ਠੀਕ ਹੈ। ਸੋ ਸਭ ਤੋਂ ਪਹਿਲਾਂ ਇੰਪੋਰਟੈਂਟ ਚੀਜ਼ ਕੀ ਹੈ? ਆਪਣੇ ਆਪ ਨੂੰ ਫਿਟ ਰੱਖਣਾ। ਤਾਂ ਫਿਟ ਰੱਖਣ ਦੇ ਲਈ ਇੱਕ ਚੀਜ਼ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈ ਉਹ ਨੋਟ ਕਰ ਲਓ ਆਪਣੀ ਨੋਟਬੁੱਕ ਦੇ ਉੱਪਰ ਕਿ ਜਿੰਨਾ ਤੁਹਾਡੀ ਫੈਟ ਪਰਸੈਂਟੇਜ ਹੈਗੀ ਹੈ, ਜਿੰਨੀ ਤੁਹਾਡੀ ਫੈਟ ਪਰਸੈਂਟੇਜ ਹੈ, ਤੁਹਾਡੇ ਜਿਹੜੇ ਮਸਲ ਨੇ ਉਹ 1.5 ਗੁਣਾ ਹੋਣੇ ਚਾਹੀਦੇ ਨੇ। ਫੈਟ ਤੋਂ ਜਿਹੜੇ ਤੁਹਾਡੇ ਮਸਲ ਨੇ ਉਹ 1.5 ਗੁਣਾ ਹੋਣੇ ਚਾਹੀਦੇ ਨੇ। ਜੇ ਤੁਹਾਡੇ ਮਸਲ ਫੈਟ ਤੋਂ 1.5 ਗੁਣਾ ਹੋ ਗਏ, ਸਮਝ ਲਓ ਤੁਸੀਂ ਫਿੱਟ ਹੋ, ਠੀਕ ਹੈ। ਆਪਣੇ ਆਪਣੇ ਕੋਚ ਤੋਂ ਜੋ ਤੁਸੀਂ ਡਾਟਾ ਲਿਆ ਹੋਇਆ ਉਸ ਦੇ ਵਿੱਚ ਚੈੱਕ ਕਰੋ ਕਿ ਤੁਹਾਡੀ ਫੈਟ ਪਰਸੈਂਟੇਜ ਕਿੰਨੀ ਹੈ, ਤੁਹਾਡੇ ਮਸਲ ਕਿੰਨੇ ਨੇ। ਜੇ ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਠੀਕ ਹੈ, ਅਗਰ ਉਲਟਾ ਹੈ, ਫੈਟ 1.5 ਗੁਣਾ ਹੋਈ ਪਈ ਹੈ, ਤਾਂ ਸਮਝ ਲਓ ਤੁਸੀਂ ਖਤਰੇ 'ਚ ਹੋ। ਤੁਹਾਡੇ ਜਿਵੇਂ ਕੱਲ੍ਹ ਵੀ ਆਪਾਂ ਨੇ ਗੱਲ ਕੀਤੀ ਸੀ, ਜਿਹੜੇ ਸੈਲੀਬ੍ਰਿਟੀ ਨੇ ਜੇ ਉਹਨਾਂ ਦੇ ਸਿਕਸ ਪੈਕ ਫਰੰਟ ਤੇ ਹੁੰਦੇ ਨੇ, ਤੁਹਾਡੇ ਸਿਕਸ ਪੈਕ ਸਾਈਡਾਂ ਤੇ ਬਣੇ ਹੋਏ ਨੇ, ਜੇ ਫੈਟ ਪਰਸੈਂਟੇਜ ਉਲਟ ਹੈ, ਠੀਕ ਹੈ, ਅਗਰ ਫੈਟ 1.5 ਗੁਣਾ ਹੋਈ ਪਈ ਹੈ, ਤਾਂ ਆਪਣੀ ਫੈਟ ਨੂੰ ਕੰਟਰੋਲ ਕਰੋ। ਦੁਨੀਆ ਦਾ ਸਭ ਤੋਂ ਔਖਾ ਕੰਮ ਇਹੀ ਹੈ, ਆਪਣੇ ਆਪ ਨੂੰ ਫਿਟ ਰੱਖਣਾ, ਠੀਕ ਹੈ। 9 ਸਾਲ ਹੋ ਗਏ ਮੈਂ ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖਿਆ ਹੋਇਆ, ਆਪਣੇ weight ਨੂੰ ਮੇਨਟੇਨ ਕਰਕੇ ਰੱਖਿਆ ਹੋਇਆ, ਤੇ ਜਦੋਂ ਤੱਕ ਰਹਾਂਗਾ ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਜਿਹੜਾ weight ਹੈਗਾ ਉਹ ਮੈਂ ਵਧਾ ਸਕਾਂਗਾ, ਠੀਕ ਹੈ, ਨਾ ਹੀ ਮੈਂ ਵਧਣ ਦੇਣਾ, ਕਿਉਂਕਿ ਸਭ ਤੋਂ ਔਖਾ ਕੰਮ ਜਿਹੜਾ ਹੈਗਾ ਉਹ ਅਸੀਂ ਪਕੜ ਰੱਖਿਆ, ਆਪਣੇ ਆਪ ਨੂੰ ਫਿਟ ਰੱਖਣਾ ਤੇ ਲੋਕਾਂ ਦੀ ਲਾਈਫ ਨੂੰ ਫਿਟ ਕਰਨਾ, ਉਹਨਾਂ ਨੂੰ ਫਿਟ ਕਰਨਾ, ਲੋਕਾਂ ਨੂੰ ਫਿਟ ਕਰਨਾ, ਠੀਕ ਹੈ। ਸਾਡੇ ਕੋਲ ਕਈ ਪਰਸਨ ਆਉਂਦੇ ਵੀ ਨੇ ਜਿਹੜੇ ਡੇਢ ਡੇਢ ਕੁਇੰਟਲ ਦੇ ਹੁੰਦੇ ਨੇ, 160 ਕਿਲੋ ਦੇ ਹੁੰਦੇ ਨੇ, ਤੇ ਅੱਛਾ ਉਹਨਾਂ ਕੋਲੇ ਸਲਾਹਾਂ ਵੀ ਬਹੁਤ ਹੁੰਦੀਆਂ ਨੇ, ਸਵੇਰੇ ਨਿੰਬੂ ਪਾਣੀ ਪੀ ਲਓ, ਇਹ ਕਰ ਲਓ, ਉਹ ਕਰ ਲਓ, ਭੱਜਣਾ ਸਟਾਰਟ ਕਰ ਦਿਓ, ਪਰ ਐਟ the and ਜਦੋਂ ਉਹ ਦੁਨੀਆ ਤੋਂ ਜਾਂਦੇ ਨੇ, ਹਨਾ, ਕਈ ਪਰਸਨ ਚਲੇ ਵੀ ਗਏ, ਕਾਰਨ ਓਬੈਸਿਟੀ, ਠੀਕ ਹੈ, ਤੇ ਜਦੋਂ ਉਹ ਚਲੇ ਗਏ 1 ਕਿਲੋ ਨਹੀਂ weight lose ਹੋਇਆ। ਤਾਂ ਸਿੰਪਲ ਇੱਕ ਚੀਜ਼ ਸਮਝਣ ਦੀ ਕੋਸ਼ਿਸ਼ ਕਰੋ, ਜੋ ਤੁਹਾਡੇ ਕੋਚ ਨੇ ਕਿਹਾ ਉਹ ਤੁਹਾਡੇ ਫਾਇਦੇ ਲਈ ਕਹਿ ਰਹੇ ਨੇ। ਅਗਰ ਉਹ ਕਹਿ ਰਹੇ ਨੇ ਕਿ ਸਵੇਰੇ ਉੱਠ ਕੇ, ਸਵੇਰੇ ਪਹਿਲਾਂ ਤਾਂ ਜਲਦੀ ਉੱਠਣਾ ਤਾਂ ਤੁਹਾਡੇ ਫਾਇਦੇ ਲਈ ਹੈ। ਸਵੇਰੇ ਉੱਠ ਕੇ ਅਗਰ ਐਕਸਰਸਾਈਜ਼ ਕਰਨੀ ਹੈ, ਕਲੱਬ ਜੁਆਇਨ ਕਰਨਾ ਹੈ, ਹਨਾ, ਭੰਗੜਾ ਵਰਕਆਊਟ ਕਰਨਾ ਹੈ, ਨੋਟਸ ਬਣਾਉਣੇ ਨੇ, ਤਾਂ ਇਹ ਤੁਹਾਡੇ ਫਾਇਦੇ ਲਈ ਹੈ। ਤੁਹਾਨੂੰ ਅਗਰ ਪ੍ਰੋਪਰ ਡਾਈਟ ਪਲਾਨ ਬਣਾ ਕੇ ਦਿੱਤਾ, ਮੈਂ ਡਾਈਟ ਪਲਾਨ ਦੇ ਅੰਦਰ ਨਹੀਂ ਜਾਵਾਂਗਾ ਕਿਉਂਕਿ ਹਰ ਇੱਕ ਪਰਸਨ ਦਾ ਡਾਈਟ ਪਲਾਨ ਅਲੱਗ-ਅਲੱਗ ਹੈ, ਉਹਨਾਂ ਦੀ ਬਾਡੀ ਦੇ ਅਕੋਰਡਿੰਗ ਉਹਨਾਂ ਦੇ ਕੋਚ ਨੇ ਜੋ ਉਹਨਾਂ ਨੂੰ ਪਲਾਨ ਕਰਕੇ ਦਿੱਤਾ ਹੈ ਉਹ ਬੈਸਟ ਹੈ, ਠੀਕ ਹੈ। ਸੋ ਮੈਂ ਉਸਦੇ ਅੰਦਰ ਨਹੀਂ ਜਾਂਦਾ, ਬਟ ਇਹ ਹੈ ਕਿ ਜੋ ਵੀ ਉਹਨਾਂ ਨੇ ਤੁਹਾਡੇ ਲਈ ਪਲਾਨ ਕੀਤਾ ਹੋਇਆ ਉਹ ਬੈਸਟ ਚੀਜ਼ ਦਿੱਤੀ ਹੋਈ ਹੈ। ਤੇ ਉਸ ਦੇ ਵਿੱਚ ਤੇ ਜਿਹੜੇ ਤੁਹਾਡੇ ਕੋਚ ਨੇ, ਚਾਹੇ ਤੁਹਾਡੇ ਤੋਂ 1 ਘੰਟਾ ਪਹਿਲਾਂ ਵੀ ਇਸ ਸਿਸਟਮ ਦੇ ਵਿੱਚ ਆਏ ਨੇ, ਤਾਂ ਸਮਝ ਲਓ ਉਹਨਾਂ ਕੋਲ 1 ਘੰਟਾ ਪਹਿਲਾਂ ਦੀ ਜ਼ਿਆਦਾ ਨੌਲੇਜ ਹੈ ਤੁਹਾਡੇ ਤੋਂ, ਠੀਕ ਹੈ। ਤਾਂ ਆਪਣੇ ਜਿਹੜੇ ਕੋਚ ਦੀ ਜਿਹੜੀ ਗੱਲ ਹੈ ਉਸਨੂੰ ਰੱਬ ਦੀ ਤਰ੍ਹਾਂ ਮੰਨਣੀ ਹੈ, ਠੀਕ ਹੈ। ਜਿਸ ਦਿਨ ਤੁਸੀਂ ਸਮਝ ਲਓ ਆਪਣਾ ਦਿਮਾਗ ਲਗਾਉਣਾ ਸ਼ੁਰੂ ਕਰਤਾ, ਤਾਂ ਇਹ ਵੀ ਚੀਜ਼ ਨੋਟ ਕਰ ਲਓ ਕਿ ਉਸ ਦਿਨ ਤੁਹਾਡਾ weight ਰੁਕ ਜਾਏਗਾ। ਜਦੋਂ ਤੁਸੀਂ ਆਪਣੇ ਹਿਸਾਬ ਨਾਲ ਚੱਲਣਾ ਸਟਾਰਟ ਕਰਤਾ ਨਾ, ਸਮਝ ਲਓ ਤੁਹਾਡਾ weight ਰੁਕ ਗਿਆ, ਠੀਕ। ਤਾਂ weight ਘਟਾਉਣ ਦੇ ਲਈ, ਆਪਣੇ ਆਪ ਨੂੰ ਫਿਟ ਰੱਖਣ ਦੇ ਲਈ, ਆਪਣੇ ਮਾਈਂਡਸੈਟ ਨੂੰ ਸਹੀ ਕਰਨ ਦੇ ਲਈ ਜਿਹੜੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਲਾਸਟ ਦੇ ਵਿੱਚ ਮੈਂ ਦੁਬਾਰਾ ਉਹੀ ਸੇਮ ਚੀਜ਼ ਦੱਸ ਰਿਹਾ ਤੁਹਾਨੂੰ ਕਿ ਸਭ ਤੋਂ ਪਹਿਲੇ ਨੰਬਰ ਤੇ ਚੰਗਾ ਖਾਣਾ, ਠੀਕ ਹੈ। ਜੋ ਗੁਰੂ ਸਾਹਿਬ ਸਾਰੀਆਂ ਚੀਜ਼ਾਂ ਬੋਲ ਕੇ ਗਏ ਸੀ, ਮੈਂ ਤੁਹਾਨੂੰ ਉਹੀ ਰਿਮਾਈਂਡ ਕਰਵਾ ਰਿਹਾ, 600-700 ਸਾਲ ਪਹਿਲਾਂ ਜੋ ਚੀਜ਼ਾਂ ਬੋਲੀਆਂ ਸੀ, ਜੈਸਾ ਅੰਨ ਵੈਸਾ ਮਨ। ਤੁਹਾਡਾ ਖਾਣਾ ਸਹੀ ਹੋਣਾ ਚਾਹੀਦਾ, ਤੁਹਾਡੀ ਸੰਗਤ ਸਹੀ ਹੋਣੀ ਚਾਹੀਦੀ ਹੈ, ਜੈਸੀ ਸੰਗਤ ਵੈਸੀ ਰੰਗਤ, ਠੀਕ ਹੈ। ਤੀਸਰੇ ਨੰਬਰ ਤੇ ਤੁਹਾਡਾ ਗੁਰੂ ਸਹੀ ਹੋਣਾ ਚਾਹੀਦਾ, ਕਿਉਂਕਿ ਗੁਰੂ ਬਿਨਾਂ ਗਿਆਨ ਨਹੀਂ ਹੈ, ਠੀਕ ਹੈ। ਚੌਥੇ ਨੰਬਰ ਤੇ ਤੁਹਾਡੇ ਜਿਹੜਾ ਮਨ ਹੈ ਉਸਨੂੰ ਕੰਮ ਦੇਣਾ ਚਾਹੀਦਾ, ਕੋਈ ਨਾ ਕੋਈ ਉਸਦੇ ਛੋਟੇ ਛੋਟੇ ਗੋਲ ਬਣਾਉਣੇ ਚਾਹੀਦੇ ਨੇ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ। ਤੇ ਆਪਣੇ ਮਨ ਤੇ ਜਦੋਂ ਤੁਸੀਂ ਕੰਟਰੋਲ ਪਾਉਣਾ ਸ਼ੁਰੂ ਕਰਤਾ, ਤਾਂ ਸਮਝ ਲਓ ਤੁਸੀਂ ਦੁਨੀਆ ਤੇ ਰਾਜ ਕਰਨ ਵਾਲੇ ਹੋ, ਕਿਉਂਕਿ ਮਨ ਜੀਤੇ ਜਗਜੀਤ। ਠੀਕ ਹੈ, ਸੋ ਇਹਨਾਂ ਚਾਰ ਪੰਜ ਚੀਜ਼ਾਂ ਤੇ ਜਦੋਂ ਤੁਸੀਂ ਕਾਬੂ ਪਾਉਣਾ ਸਟਾਰਟ ਕਰਤਾ, ਤੁਸੀਂ ਸੋਚ ਨਹੀਂ ਸਕਦੇ ਤੁਹਾਡੀ ਲਾਈਫ ਦੇ ਵਿੱਚ ਕੀ ਹੋ ਜਾਏਗਾ। ਠੀਕ, ਤੇ ਮੈਂ ਉਹ ਚੀਜ਼ ਸੋਚ ਰਿਹਾ ਹੁੰਨਾ ਕਿ ਜਦੋਂ ਇੱਥੇ ਆਪਾਂ ਕਿੰਨੇ ਪਰਸਨ ਆ? 32 ਲੋਕ ਆ। ਤਾਂ 32 ਲੋਕਾਂ ਤੋਂ ਜਦੋਂ 5000 ਲੋਕ ਇਕੱਠੇ ਹੋਣਗੇ, ਇੱਕ ਆਪਾਂ 5000 ਲੋਕਾਂ ਦਾ ਇੱਕ health ਸੈਮੀਨਾਰ ਜਦੋਂ ਆਪਾਂ ਕਰ ਰਹੇ ਹੋਵਾਂਗੇ, ਤੁਹਾਡੀਆਂ ਗੱਡੀਆਂ ਉਸ ਸਟੇਡੀਅਮ ਦੇ ਬਾਹਰ ਖੜੀਆਂ ਹੋਣਗੀਆਂ ਤੇ 5-5, 10-10 ਲੱਖ ਰੁਪਇਆ ਤੁਸੀਂ ਕਮਾ ਰਹੇ ਹੋਵੋਗੇ। ਤੇ ਮੈਂ ਉਸ ਚੀਜ਼ ਨੂੰ ਸੋਚ ਰਿਹਾ ਹੁੰਦਾ ਤੇ ਫੀਲ ਕਰਕੇ ਦੇਖੋ ਤੁਸੀਂ ਉਹ ਵਾਲਾ ਟਾਈਮ, ਹਨਾ, ਕਿੱਦਾਂ ਦਾ ਹੋਏਗਾ। ਤੇ ਅੱਜ ਸਾਰਿਆਂ ਨੇ ਇੱਕ ਚੀਜ਼ ਜੋ ਆਪਣੇ ਆਪ ਨਾਲ ਕਰਨੀ ਹੈ, ਸਭ ਤੋਂ ਇੰਪੋਰਟੈਂਟ ਚੀਜ਼, ਆਪਣਾ ਸਕਰੀਨ ਸੇਵਰ ਉਹ ਲਗਾ ਲਓ ਜਦੋਂ ਤੁਸੀਂ ਫਿੱਟ ਸੀ, ਕਿਉਂਕਿ ਕੋਈ ਪਰਸਨ ਮੋਟਾ ਹੋ ਕੇ ਨਹੀਂ ਆਇਆ। ਹਰ ਇੱਕ ਪਰਸਨ ਨੇ ਅਗਰ ਆਪਣੇ weight ਨੂੰ ਵਧਾਇਆ ਤਾਂ ਕੁਛ ਨਾ ਕੁਛ ਤਾਂ ਉਹਨਾਂ ਨੇ ਕੀਤਾ ਹੋਏਗਾ। ਲੇਡੀਜ਼ ਦਾ ਹੁੰਦਾ ਹੈ ਕਿ ਕੰਸੀਵਿੰਗ ਤੋਂ ਬਾਅਦ ਉਹਨਾਂ ਦਾ weight ਵਧ ਜਾਂਦਾ ਹੈ, ਠੀਕ ਹੈ, ਬਟ ਇਹ ਕਿ ਕਦੇ ਨਾ ਕਦੇ ਉਹ ਵੀ ਫਿੱਟ ਹੋਣਗੀਆਂ। ਠੀਕ, ਤਾਂ ਉਹ ਸਕਰੀਨ ਸੇਵਰ ਲਗਾ ਲੈਣਾ ਜਦੋਂ ਤੁਸੀਂ ਫਿੱਟ ਸੀ। ਠੀਕ ਹੈ, ਤਾਂ ਤੁਹਾਨੂੰ ਵਾਰ-ਵਾਰ ਇੱਕ ਰਿਮਾਈਂਡਰ ਮਿਲਦਾ ਰਹੇਗਾ ਕਿ ਤੁਸੀਂ ਕਿਵੇਂ ਦਾ ਹੋਣਾ ਹੈ। ਠੀਕ ਹੈ ਨਾ? ਆਪਣਾ ਫਿਊਚਰ ਜਦੋਂ ਆਪਾਂ ਨੂੰ ਵਾਰ-ਵਾਰ ਦਿਖਦਾ ਰਹੇਗਾ ਨਾ, ਤਾਂ ਉਹ ਚੀਜ਼ ਤੁਹਾਨੂੰ ਅਟਰੈਕਟ ਕਰਦੀ ਹੈ, ਤੁਹਾਡੇ ਲਾਈਫ ਦੇ ਵਿੱਚ ਉਹ ਚੀਜ਼ ਹੋਣੀ ਸਟਾਰਟ ਹੋ ਜਾਂਦੀ ਹੈ। ਠੀਕ, ਸੋ ਮੇਰੇ ਵੱਲੋਂ ਇੰਨਾ ਹੀ ਸੀ।